ਹਾਂਜੀ, ਅੱਜ ਦਿਖਾਉਂਦੇ ਹਾਂ ਤੁਹਾਨੂੰ Air Force ਦਾ ਮਿਉਜ਼ਿਅਮ Christchurch ਨਿਉਜੀਲੈਂਡ, ਜਿੱਥੇ ਬਹੁਤ ਹੀ ਪੁਰਾਣੇ ਤੋਂ ਪੁਰਾਣੇ ਮਤਲਬ ਕਿ ਜਹਾਜ਼ ਖੜ੍ਹੇ ਨੇ। ਉਹ ਉਹ ਮਤਲਬ ਕਿ ਇੰਨੇ ਪੁਰਾਣੇ ਨੇ ਵੀ ਜਦੋਂ ਦਾ ਜਹਾਜ਼ ਬਣਿਆ ਉਦੋਂ ਲੈ ਕੇ ਉਦੋਂ ਤੋਂ ਲੈ ਕੇ ਇਹ ਜਹਾਜ਼ ਇੱਥੇ ਖੜ੍ਹੇ ਆ, ਪੁਰਾਣੇ ਤੋਂ ਪੁਰਾਣੇ। ਤੁਹਾਨੂੰ ਇਕੱਲੀ ਇਕੱਲੀ ਚੀਜ਼ ਅਸੀਂ ਦਿਖਾਵਾਂਗੇ ਇੱਥੇ। ਆ ਸਾਡਾ ਸਾਥੀ ਜਸਵਿੰਦਰ ਸਿੰਘ ਥੰਮਣਗੜ੍ਹ ਤੋਂ ਨੇ। ਤੇ Christchurch ਆਏ ਨੇ ਕੱਲ੍ਹ, ਇਹਨਾਂ ਦੀ ਬਦੌਲਤ ਅਸੀਂ ਇਹ ਮਿਊਜ਼ੀਅਮ ਦੀ ਸੈਰ ਕਰੀ, ਕੱਲੀ ਕੱਲੀ ਚੀਜ਼ ਦੇਖੀ ਇੱਥੇ। ਪੁਰਾਣੇ ਤੋਂ ਪੁਰਾਣਾ ਜਹਾਜ਼, ਸਾਰੇ ਜਹਾਜ਼ ਹੀ ਖੜ੍ਹੇ ਨੇ। ਇਹਨਾਂ ਦੇ ਪਾਇਲਟ ਸੀ ਜਿਹੜੇ ਉਸ ਟਾਈਮ ਦੇ, ਉਹਨਾਂ ਦੀਆਂ ਫੋਟੋਆਂ ਨਾਲ ਲੱਗੀਆਂ ਹੋਈਆਂ ਨੇ। ਜਸਵਿੰਦਰ ਸਿੰਘ ਵੀ ਆਪਣੇ ਬੇਟੀ ਕੋਲ ਆਏ ਨੇ ਇੱਥੇ ਅਤੇ ਨਜ਼ਦੀਕ ਹੀ ਰਹਿੰਦੇ ਆ। ਇਹਨਾਂ ਨੂੰ ਮਿਲਣ ਗਏ ਅਤੇ ਅਸੀਂ ਫਿਰ ਇਹ ਮਿਊਜ਼ੀਅਮ ਵੀ ਦੇਖਿਆ, ਹੈਲੀਕਾਪਟਰ ਆ ਪੁਰਾਣੇ ਜ਼ਮਾਨਿਆਂ ਦੇ, ਠੀਕ ਹੈ। ਬਹੁਤ ਹੀ ਮਤਲਬ ਕਿ ਆ ਜਹਾਜ਼ ਫਾਈਟਰ ਜਹਾਜ਼ ਨੇ। ਇਹਨਾਂ ਦੇ ਵਿੱਚ ਆਪਣੇ ਕੁਛ ਇੰਡੀਅਨ ਲੋਕ ਵੀ ਸੀਗੇ, ਜਿਨ੍ਹਾਂ ਨੇ ਸੈਕਿੰਡ ਅਤੇ ਫਸਟ ਵਰਲਡ ਵਾਰ ਵਰਲਡ ਵਾਰ ਵੇਲੇ ਸਹਿਯੋਗ ਦਿੱਤਾ ਇਹਨਾਂ ਦਾ। ਉੱਥੇ ਉਵੇਂ ਕੋਈ ਲੱਗਿਆ ਹੋਇਆ ਸਾਰਾ ਕੁਛ ਵੀ ਕਿਹੜੇ ਕਿਹੜੇ ਦੇਸ਼ਾਂ ਨੇ ਇਹਦੇ 'ਚ ਸਹਿਯੋਗ ਦਿੱਤਾ ਸੀਗਾ। ਆਹ ਦੇਖੋ, ਆਹ ਵੀ ਇਹ ਵੀ ਫਾਈਟਰ ਨੇ ਪੁਰਾਣੇ, ਉੱਨੀ ਸੌ ਤੀਹ ਦਾ, ਕੋਈ ਅਠਾਰਾਂ ਸੌ ਨੱਬੇ ਦਾ, ਠੀਕ ਹੈ। ਬਹੁਤ ਪੁਰਾਣੇ ਫਾਈਟਰ ਹੈ। ਇਹ ਸਾਰੇ ਲੜਾਕੂ ਜਹਾਜ਼ ਨੇ ਅਤੇ ਨਿਊਜ਼ੀਲੈਂਡ ਦੇ ਬਹੁਤ ਪੁਰਾਣੇ। ਕੱਲਾ ਕੱਲਾ ਜਹਾਜ਼ ਅਸੀਂ ਦੇਖਿਆ ਕੋਲ ਜਾ ਕੇ। ਇਹ ਲੋਕ ਪੁਰਾਣੀਆਂ ਚੀਜ਼ਾਂ ਨੂੰ ਬਹੁਤ ਸੰਭਾਲ ਕੇ ਰੱਖਦੇ। ਜੇ ਆਪਦੇ ਘਰੇ ਵੀ ਹੋਵੇ ਨਾ ਪੁਰਾਣੀ ਚੀਜ਼, ਉਹਨੂੰ ਸੁੱਟਦੇ ਨਹੀਂ, ਉਹਨੂੰ ਬਹੁਤ ਸਾਂਭ ਸੰਭਾਲ ਕੇ ਕਰਕੇ ਰੱਖਦੇ ਨੇ। ਇਹਨਾਂ ਕੋਲ ਕਾਰਾਂ ਵੀ ਖੜ੍ਹੀਆਂ ਬਹੁਤ ਪੁਰਾਣੀਆਂ ਪੁਰਾਣੀਆਂ ਘਰਾਂ ਦੇ ਵਿੱਚ। ਨਹੀਂ ਤਾਂ ਜੇ ਕੋਈ ਚੰਗਾ ਕੱਪ ਟੁੱਟ ਜੇ ਤਾਂ ਉਹਨੂੰ ਵੀ ਯਾਦਦਾਸ਼ਤ ਦੇ ਤੌਰ 'ਤੇ ਅਲਮਾਰੀ 'ਚ ਰੱਖ ਲੈਂਦੇ ਨੇ। ਬਹੁਤ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਸਾਂਭੀਆਂ ਹੋਈਆਂ। ਇਹ ਤਾਂ ਫਿਰ ਵੀ ਬਹੁਤ ਵੱਡੀ ਗੱਲ ਹੈ ਮਿਊਜ਼ੀਅਮ ਦੀ, ਅਤੇ ਇਹ ਲੋਕ ਇਹਨਾਂ ਚੀਜ਼ਾਂ ਦੇ ਸ਼ੌਕੀਨ ਨੇ ਸਾਂਭਣ ਦੇ। ਆਹ ਜਿਹੜੇ ਬੰਦੇ ਖੜ੍ਹੇ ਲੱਗਦੇ ਸਟੈਚੂ, ਮਤਲਬ ਬਣਾਏ ਹੋਏ ਨੇ ਉਹਨਾਂ ਦੇ ਫੋਟੋਆਂ, ਤਾਂ ਜਿਹੜੇ ਵੀ ਪਾਇਲਟ ਨੇ ਚਲਾਇਆ ਉਹਨਾਂ ਨੇ ਇਹਨਾਂ ਨੇ ਫੋਟੋਆਂ ਲਾਈਆਂ ਹੋਈਆਂ। ਆਹ ਦੇਖ ਲਓ, ਕਲਰ ਵੀ ਪਤਾ ਨਹੀਂ ਕਿੱਦੇ ਕਿੱਦੇ ਖੜ੍ਹੇ ਨੇ ਇੱਥੇ, ਸੇਮ ਟੂ ਓਰੀਜਨਲ ਕਲਰ ਆ ਉਹੀ। ਅਤੇ ਇਹਨਾਂ ਦੀ ਮੇਨਟੇਨੈਂਸ ਹੀ ਇੱਦਾਂ ਦਾ ਵੀ ਇਹਨੂੰ ਇਹਦੀ ਲੁੱਕ ਹੈ ਜਿਹੜੀ ਓਰੀਜਨਲ ਲੁੱਕ ਹੀ ਹੈ, ਅਸਲੀ ਹੈ। ਬਹੁਤ ਵਧੀਆ। ਇਕੱਲੇ ਇਕੱਲੇ ਦੀ ਪਾਇਲਟ ਦੀ ਹਿਸਟਰੀ ਲਿਖੀ ਹੋਈ ਹੈ ਅਤੇ ਜਹਾਜ਼ ਦਾ ਵੇਰਵਾ ਲਿਖਿਆ ਵੀ ਕਿੰਨੇ ਚਿਰ ਉੱਡਿਆ ਇਹ, ਕਿੰਨੇ ਘੰਟੇ ਦੀ ਉਡਾਨ ਭਰੀ, ਕਿਹਦੇ ਕਿਹੜੇ ਸਾਲ 'ਚ ਆਇਆ ਸੀ ਸਰਵਿਸ ਦੇ ਵਿੱਚ, ਕਦੋਂ ਰਿਟਾਇਰ ਕੀਤਾ ਗਿਆ ਹੈ, ਸਾਰਾ ਕੁਛ ਇਹਦੇ ਵਿੱਚ ਦੱਸਿਆ ਇਹਨਾਂ ਨੇ। ਦੇਖੀ ਜਾਓ, ਕੱਲੀ ਕੱਲੀ ਚੀਜ਼ ਅਸੀਂ ਤੁਹਾਨੂੰ ਦਿਖਾਵਾਂਗੇ। ਆਹ ਇੰਜਨ ਪਏ ਨੇ ਪੁਰਾਣੇ ਜਹਾਜ਼ਾਂ ਦੇ। ਆਹ ਵੀ ਜਹਾਜ਼ ਸੀ ਕਿਸੇ ਟਾਈਮ ਦਾ, ਬਹੁਤ ਐਡਵਾਂਸ ਟੈਕਨੀਕ ਦਾ ਹੋਣਾ ਹੈਂ। ਅਤੇ ਆਹ ਚੀਜ਼ਾਂ ਸਾਰਿਆਂ ਦੇ ਮਤਲਬ ਕਿ ਇਹਨਾਂ ਨੇ ਹਿਸਟਰੀ ਲਿਖੀ ਹੋਈ ਆ। ਆਹ ਇਹਦੀ ਪੂਰਾ ਇਹਦਾ ਬਾਇਓਡਾਟਾ, ਕੱਲੀ ਕੱਲੀ ਚੀਜ਼ ਲਿਖੀ ਹੋਈ ਹੈ। ਪੂਰਾ ਤੁਹਾਨੂੰ ਅਸੀਂ ਸਾਰਾ ਮਿਊਜ਼ੀਅਮ ਆਰਾਮ ਨਾਲ ਦਿਖਾਵਾਂਗੇ। ਆਹ ਦੇਖੋ, ਆਹ ਵੀ ਜਹਾਜ਼ ਨੇ ਸਮੇਂ ਮੁਤਾਬਕ ਉਸ ਟਾਈਮ ਤਾਂ ਬਹੁਤ ਐਡਵਾਂਸ ਟੈਕਨੀਕ ਦੇ ਹੋਣਗੇ ਇਹ। ਹੂੰ ਥਰ ਥਰ ਕੰਬਦੇ ਹੋਣਗੇ ਲੋਕ ਜਦੋਂ ਅਸਮਾਨ 'ਚ ਉੱਡਦੇ ਹੋਣਗੇ ਇਹ। ਹੈਂ, ਬਹੁਤ ਦਹਿਸ਼ਤ ਸੀ ਉਹ ਜ਼ਮਾਨਿਆਂ ਦੇ ਵਿੱਚ ਜਿਨ੍ਹਾਂ ਕੋਲ ਇਹ ਟੈਕਨੀਕ ਸੀ। ਤਾਂਹੀਓ ਤਾਂ ਅੰਗਰੇਜ਼ਾਂ ਨੇ ਪੂਰਾ ਮੁਲਕ, ਪੂਰਾ ਮੁਲਕ ਨਹੀਂ, ਪੂਰਾ ਪੂਰੀ ਦੁਨੀਆ ਨੂੰ ਆਪਣੇ ਅੰਡਰ ਕਰ ਲਿਆ ਸੀ ਇੱਕ ਵਾਰੀ। ਇਹਨਾਂ ਦੀ ਟੈਕਨੀਕ ਦਾ ਕਰਕੇ ਇਹ ਹੋਏ। ਆਹ ਜਹਾਜ਼ ਨੇ ਪਤਾ ਨਹੀਂ ਕਿਵੇਂ ਕਿਹਨੇ ਟੈਕਨੀਕ ਕੱਢੀ ਆ। ਦੇਖੋ, ਆਹ ਚੀਜ਼ ਆ, ਆਹ ਵੀ ਉੱਡਦਾ ਸੀ ਜਹਾਜ਼ ਕਿਤੇ ਕਿਸੇ ਟਾਈਮ ਅਸਮਾਨ ਦੇ ਵਿੱਚ। ਆਹ ਹੈਲੀਕਾਪਟਰ ਖੜ੍ਹਾ ਬਹੁਤ ਪੁਰਾਣਾ, ਸਾਰਾ ਖੁੱਲ੍ਹਿਆ। ਦੇਖੋ ਕਿਵੇਂ ਇਹਦੇ ਸੀਟਾਂ, ਸਾਰਾ ਕੁਛ ਰੂਬਰੂ ਉਵੇਂ ਜਿਹਾ ਖੜ੍ਹਾ ਇਹ। ਕੋਈ ਚੀਜ਼ ਇਹਦੀ ਇਹਨੇ ਕੱਢੀ ਨਹੀਂ, ਕੋਈ ਛੇੜੀ ਨਹੀਂ, ਓਰੀਜਨਲ ਲੁੱਕ ਇਹਦੀ। ਆ ਆਹ ਜਿਹੜਾ ਸੀ ਜਹਾਜ਼ ਪਿੱਛੇ ਲੰਘ ਗਿਆ, ਉਹ Air Force ਦਾ ਬੰਦੇ ਲਿਜਾਣ ਵਾਲਾ ਸੀ। ਇਹਦੇ 'ਚ ਅੱਠ ਦਸ ਪੰਦਰਾਂ ਬੰਦੇ, ਅੱਠ ਦਸ ਚਾਰ ਪੰਜ ਐਂ ਅਲੱਗ ਅਲੱਗ ਕੈਪਾਸਿਟੀ ਦੇ ਜਹਾਜ਼ ਨੇ ਇਹ। ਦਿਖਾਉਣਾ ਤੁਹਾਨੂੰ ਅੱਗੇ ਵੀ ਫੋਟੋਆਂ ਆਉਣਗੀਆਂ ਉਹਨਾਂ ਦੀਆਂ। ਇਹ ਤਾਂ ਟੰਗੇ ਪਏ ਨੇ। ਅੱਛਾ, ਆਹ ਜੀਪ ਸੀ ਜਿਹੜੀ ਜਹਾਜ਼ਾਂ ਨੂੰ ਖਿੱਚ ਕੇ ਰਨਵੇ 'ਤੇ ਲੈ ਕੇ ਜਾਂਦੀ ਸੀ, ਹਜੇ ਵੀ ਖੜ੍ਹੀ ਹੈ ਇਹ। ਹੈਂ।
ਉਹੀ ਰੰਗ ਰੂਪ ਇਹਦਾ। ਤੇ ਉਹ ਟਰੈਕਟਰ ਖੜ੍ਹਾ ਪਿੱਛੇ ਜਿਹੜਾ ਇਹਨਾਂ ਨੂੰ ਲੈ ਕੇ ਜਾਂਦਾ ਸੀ ਅੱਗੇ। ਦੇਖ ਲਓ, ਬਹੁਤ ਸੋਹਣੇ, ਬਹੁਤ ਵਧੀਆ ਇਹਨਾਂ ਨੇ ਇਹ ਯਾਦਗਾਰ ਬਣਾਈ ਹੋਈ ਹੈ ਅਤੇ ਬਹੁਤ ਵਧੀਆ। ਅੰਦਰੋਂ ਵੀ ਨਾ ਇਸ ਹਿਸਾਬ ਨਾਲ ਹੈ, ਜੇ ਤੁਸੀਂ ਜਾਓਗੇ ਤੁਹਾਨੂੰ ਹਨੇਰਾ ਲੱਗੂਗਾ। ਜਦੋਂ ਤੁਸੀਂ ਫੋਟੋਆਂ ਖਿੱਚੋਗੇ ਜਾਂ ਕੈਮਰੇ ਨਾਲ ਜਾਂ ਵੈਸੇ ਦੇਖੋਗੇ ਤਾਂ ਬਹੁਤ ਸਾਫ਼ ਆਉਂਦੀਆਂ ਇਹ। ਅਤੇ ਆਹ ਦੇਖੋ, ਆਹ ਇਹਨਾਂ ਦੀਆਂ ਲਾਈਆਂ ਹੋਈਆਂ ਫੋਟੋਆਂ ਅਤੇ ਉਹ ਵੀ ਦਿਖਾਉਂਦੇ ਨੇ ਇਹ ਆਪਣਾ ਫਿਲਮ ਰਾਹੀਂ ਵੀ ਦਿਖਾਉਂਦੇ ਇਕੱਲੇ ਇਕੱਲੇ ਜਹਾਜ਼ ਦੀ ਹਿਸਟਰੀ। ਅਤੇ ਇੱਥੇ ਬੁੱਕਸ ਵੀ ਪਈਆਂ ਪੁਰਾਣੀਆਂ, ਜਿੰਨਾ ਜਿੰਨਾ ਹਿਸਟਰੀ ਲਿਖੀ ਹੋਈ ਹੈ ਵੀ ਕਿਹੜੇ ਨੇ ਕਿੱਥੇ ਉਹ ਕੀਤਾ, ਕਿਹੜੇ ਨੇ ਕਿਹੜੀ ਲੜਾਈ 'ਚ ਭਾਗ ਲਿਆ, ਸਾਰਾ ਕੁਛ ਇੱਥੇ ਆ ਕੇ ਉਹ ਕਰਦੇ ਆ। ਦੇਖ ਲਓ, ਜਿਵੇਂ ਐਂ ਲੱਗਦਾ ਜਿਵੇਂ ਇਹ ਪਾਇਲਟ ਖੁਦ ਹੀ ਖੜ੍ਹਾ ਹੁੰਦਾ। ਇਕੱਲੇ ਇਕੱਲੇ ਜਹਾਜ਼ ਕੋਲੇ ਉਹਦਾ ਪਾਇਲਟ ਖੜ੍ਹਾਇਆ ਇਹਨਾਂ ਨੇ। ਬਹੁਤ ਵਧੀਆ ਹਿਸਟਰੀ ਨੂੰ ਸਾਂਭ ਕੇ ਰੱਖਦੇ ਨੇ ਪੁਰਾਣੀ ਨੂੰ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਦੀ ਹਿਸਟਰੀ ਯਾਦ ਰਹੇ। ਬੇਸ਼ੱਕ ਅਸੀਂ ਇਸ ਕੰਮ 'ਚ ਪਛੜ ਗਏ। ਇਹ ਅੰਗਰੇਜ਼ ਲੋਕ ਪੜ੍ਹੇ ਲਿਖੇ ਸੀ, ਇਹ ਆਪਣੀ ਹਿਸਟਰੀ ਨੂੰ ਬਰਕਰਾਰ ਰੱਖਦੇ ਨੇ, ਅੱਗੇ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੜ੍ਹਾਉਂਦੇ ਨੇ। ਇਹਨਾਂ ਦੇ ਜਜ਼ਬੇ, ਇਹਨਾਂ ਦੀਆਂ ਬਹਾਦਰੀਆਂ ਬਹੁਤ ਤਕੜੀਆਂ ਸੀ, ਜਿਨ੍ਹਾਂ ਨੇ ਸਾਰੇ ਮੁਲਕਾਂ 'ਤੇ ਆਹ ਜਹਾਜ਼ਾਂ ਰਾਹੀਂ ਰਾਜ ਕੀਤਾ। ਉਹ ਉਦੋਂ ਮਤਲਬ ਸਾਥੋਂ ਐਂ ਸਮਝ ਲਓ ਵੀ ਕਿੰਨੇ ਐਡਵਾਂਸ ਹੋਣਗੇ ਲੋਕ, ਜਦੋਂ ਅਸੀਂ ਸੋਚਿਆ ਵੀ ਨਹੀਂ ਸੀ ਜਹਾਜ਼ਾਂ ਬਾਰੇ, ਇਹਨਾਂ ਕੋਲ ਜਹਾਜ਼ ਸੀਗੇ। ਅੱਜ ਇਹਨਾਂ ਇਹ ਅੱਜ ਕਿੰਨੇ ਐਡਵਾਂਸ ਨੇ, ਇੱਥੇ ਆ ਕੇ ਪਤਾ ਲੱਗਦਾ ਬਹੁਤ ਐਡਵਾਂਸ ਨੇ ਲੋਕ। ਆਹ ਗੰਨ ਖੜ੍ਹੀ ਹੈ, ਐਂਟੀ ਏਅਰਕ੍ਰਾਫਟ ਗਨ।
ਆ ਉਸ ਟਾਈਮ ਦੀ ਤੇਲ ਵਾਲੀ ਗੱਡੀ, ਜਹਾਜ਼ਾਂ 'ਚ ਤੇਲ ਪਾਉਂਦੇ ਸੀਗੇ। ਹਾਂ, ਦੇਖੋ ਇਹਨਾਂ ਦੇ ਕਿੱਡੇ ਕਿੱਡੇ ਪੁਰਾਣਾ ਜਹਾਜ਼ ਇਹ। ਇਹਦੇ 'ਚ ਬੰਦੇ ਵੀ ਜਾਂਦੇ ਸੀ। ਇਹ ਸਵਾਰੀਆਂ ਵਾਲਾ ਜਹਾਜ਼ ਹੈ ਇਹਨਾਂ ਦੇ Air Force ਦਾ। ਅਤੇ ਜਦੋਂ ਵੀ ਟਰੁੱਪ ਲੈ ਕੇ ਆਉਂਦੇ ਸੀ ਇੱਕ ਥਾਂ ਤੋਂ ਦੂਜੇ ਥਾਂ, ਇਹ ਜਹਾਜ਼ ਨੂੰ ਉਹ ਯੂਜ ਕਰਦੇ ਸੀਗੇ। ਹੁਣ ਇਹ ਫਰ ਦੇਖੋ ਕਿੱਡੇ ਕਿੱਡੇ ਵੱਡੇ ਨੇ, ਬਹੁਤ ਲੰਬੇ ਫਰ ਨੇ ਇਹਦੇ। ਇੱਕ ਉਹ ਅੱਗੇ ਖੜ੍ਹਾ। ਜਹਾਜ਼ ਹੀ ਜਹਾਜ਼ ਖੜ੍ਹੇ ਨੇ ਚਾਰ ਚੁਫੇਰੇ। ਇਹਨਾਂ ਨੇ ਆਹ ਆਹ ਵੀ ਚੀਜ਼ਾਂ ਸਾਂਭ ਕੇ ਰੱਖੀਆਂ ਉਹਨਾਂ ਨੇ, ਵਰਦੀਆਂ ਵਗੈਰਾ। ਥੱਲੇ ਦੱਸਿਆ ਵੀ ਇਹ ਕਿਹੜੇ ਪਾਇਲਟ ਦਾ ਸਮਾਨ ਹੈ, ਕਦੋਂ ਦਾ ਇਹ। ਆਹ ਦੇਖੋ ਉਸ ਟਾਈਮ ਦੀਆਂ ਰਾਫਲਾਂ, ਸਾਰਾ ਸਿਸਟਮ, ਗੰਨਾਂ, ਔਜ਼ਾਰ ਸਾਰੇ ਉਹਨਾਂ ਦੇ, ਟੋਪੀਆਂ, ਵਰਦੀਆਂ, ਸਾਰਾ ਕੁਛ ਇਹਨਾਂ ਨੇ ਹੈਂਗਰ 'ਚ ਲਾਇਆ ਹੋਇਆ, ਸਾਂਭ ਕੇ ਰੱਖਿਆ ਆਪਦਾ ਇਤਿਹਾਸ। ਜਦੋਂ ਲੋਕ ਜਾਂਦੇ ਨੇ, ਦੇਖਦੇ ਨੇ, ਪੜ੍ਹਦੇ ਨੇ। ਹਾਂ, ਆਹ ਦੇਖ ਲਓ ਉਹਨਾਂ ਦੇ ਸੰਦ ਵਗੈਰਾ, ਇਹ ਵੀ ਇੰਸਟਰੂਮੈਂਟ ਨੇ ਕੋਈ। ਆਹ ਬੰਬ ਉਸ ਟਾਈਮ ਦੇ। ਆਹ ਵੀ ਛੋਟਾ ਜਹਾਜ਼ ਹੈ ਕੋਈ। ਜਹਾਜ਼ਾਂ ਦੀ ਵੀਡੀਓ ਬਣਾਈ ਹੈ ਤਾਂ ਉੱਤੋਂ ਦੀ ਵੀ ਜਹਾਜ਼ ਲੰਘ ਕੇ ਗਿਆ, ਖੜਕਾ ਸੁਣਿਆ ਹੋਣਾ ਤੁਹਾਨੂੰ। What is next for ਇਹਨਾਂ ਨੇ ਇੰਨਾ ਇਹ ਸਾਰਾ ਮਤਲਬ ਇਹਨਾਂ ਦੀ ਹਿਸਟਰੀ ਲਿਖੀ ਹੋਈ ਹੈ। ਤੇ ਆਹ ਪੁਰਾਣੇ ਨੇ ਸਕੈਲਟਨ ਬਣਾਏ ਹੋਏ ਨੇ, ਕਿਵੇਂ ਜੰਗਲਾਂ ਦੇ ਵਿੱਚ ਇੱਕ ਕੁੱਤਾ ਇਹਨਾਂ ਨਾਲ ਚੌੜ ਕਰਦਾ ਪਾਇਲਟ ਨਾਲ। ਜਿਵੇਂ ਓਰੀਜਨਲ ਫੋਟੋਆਂ ਲੱਗਦੀਆਂ, ਇਹ ਸਕੈਲਟਨ ਨੇ, ਢਾਂਚੇ ਬਣਾਏ ਹੋਏ ਨੇ।
ਇਹ ਸਾਰੇ ਥੋੜ੍ਹਾ ਜਿਹਾ ਉੱਥੇ ਹਨੇਰਾ ਵੱਧ ਸੀਗਾ। ਨਹੀਂ, ਇਹ ਦੇਖ ਲਓ, ਇਹ ਅਸੀਂ ਇਹ ਅਲੱਗ ਹੈ ਥੋੜ੍ਹੇ ਉਹ ਤੋਂ ਨਵੀਂ ਕਿਸਮ ਦੇ ਨੇ। ਇਹ ਵੀ ਸਾਰੇ ਰਿਟਾਇਰ ਕੀਤੇ ਹੋਏ ਨੇ। ਬਹੁਤ ਹੀ ਵਧੀਆ ਬਣਾਏ ਇਹਨਾਂ ਨੇ Air Force ਮਿਉਜ਼ਿਅਮ, ਜਿੱਥੇ ਪੁਰਾਣੇ ਤੋਂ ਪੁਰਾਣਾ ਜਹਾਜ਼ ਇਹਨਾਂ ਦਾ ਰੂਬਰੂ ਖੜ੍ਹਾ ਹੈ। ਆਹ ਦੇਖ ਲਓ, ਹੈਪਟਰ ਖੜ੍ਹਾ ਹੈ, ਹੈਲੀਕਾਪਟਰ, ਫਾਈਟਰ। ਬਹੁਤ ਵੱਡੇ ਵੱਡੇ ਜਹਾਜ਼ ਆ, ਦੇਖ ਲਓ, ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ ਜਹਾਜ਼। ਇਹ ਤੁਹਾਨੂੰ ਦਿਖਾਉਣ ਵਾਸਤੇ ਸਪੈਸ਼ਲ ਬਣਾਈ ਹੈ ਵੀ ਸਾਰੀ ਵੀਡੀਓ ਦੇਖਿਓ।